ਥਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਲੁੱਟ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਵੱਡੀ ਕਾਮਯਾਬੀ ਹਾਸਲ ਹੋਈ। ਪੁਲਿਸ ਵੱਲੋਂ ਖੋਹ ਦੇ 21 ਮੋਬਾਇਲ ਫੋਨ ਦੇ ਨਾਲ ਦੋ ਦੋਸ਼ੀ ਕੀਤੇ ਕਾਬੂ, ਇਨ੍ਹਾਂ ਕੋਲੋਂ ਇੱਕ ਐਕਟਿਵਾ ਵੀ ਕੀਤੀ ਬਰਾਮਦ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਨ੍ਹਾਂ ਵਿੱਚੋਂ ਖੋਹ ਕਰਨ ਵਾਲਾ ਹਰਮਨਦੀਪ ਸਿੰਘ ਤੇ ਇੱਕ ਦੁਕਾਨਦਾਰ ਜਿਸ ਨੂੰ ਇਹ ਖੋਹ ਕੀਤੇ ਮੋਬਾਇਲ ਫੋਨ ਵੇਚਦਾ ਸੀ, ਉਸ ਨੂੰ ਵੀ ਕਾਬੂ ਕੀਤਾ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਖੋਹ ਕਰਨ ਵਾਲਾ ਹਰਮਨਦੀਪ ਦੁਕਾਨਦਾਰ ਸੰਦੀਪ ਨੂੰ 3500 ਦੇ ਵਿੱਚ ਮੋਬਾਇਲ ਫੋਨ ਵੇਚਦਾ ਸੀ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਹਰਮਨਦੀਪ ਸਿੰਘ ਨੇ ਮੰਨਿਆ ਕਿ ਉਸਨੇ ਪਹਿਲਾਂ ਵੀ ਕਈ ਲੋਕਾਂ ਦੇ ਮੋਬਾਇਲ ਫੋਨਾਂ ਦੀ ਖੋਹ ਕੀਤੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਐਸਪੀ ਵਰਿੰਦਰ ਸਿੰਘ ਖੋਸਾ ਨੇ ਦੱਸਿਆ ਕਿ ਦੋਸ਼ੀ ਦੀ ਉਮਰ 25 ਸਾਲ ਦੇ ਕਰੀਬ ਹੈ ਤੇ ਨਸ਼ਾ ਕਰਨ ਦਾ ਆਦੀ ਹੈ। ਪੁਲਿਸ ਅਧਿਕਾਰੀ ਦਿਸ਼ਾ ਦੀ ਦੁਕਾਨ ਦਾ ਸੰਦੀਪ ਦੇ ਹੱਕ ਵਿੱਚ ਉਹਨਾਂ ਦੀ ਮਾਰਕੀਟ ਦੇ ਪ੍ਰਧਾਨ ਤੇ ਦੁਕਾਨਦਾਰ ਇਕੱਠੇ ਹੋ ਕੇ ਆਏ ਸਨ।
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਿਵਲ ਲਾਈਨਜ਼ ਵਿਖੇ ਕੱਲ੍ਹ ਸਾਨੂੰ 12 ਤਰੀਕ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੱਲੋਂ ਮਨੀਸ਼ ਸ਼ਰਮਾ, ਜੋ ਕਿ ਈਸ਼ਵਰ ਨਗਰ ਅੰਮ੍ਰਿਤਸਰ ਦੇ ਰਹਿਣ ਵਾਲੇ। ਇਹਨਾਂ ਨੇ ਦੱਸਿਆ ਕਿ 11 ਤਰੀਕ ਨੂੰ ਕਰੀਬ 2 ਵਜੇ ਜਦੋਂ ਆਪਣੀ ਬੇਟੀ ਨੂੰ ਲੈਣ ਡੀਏਵੀ ਸਕੂਲ ਦੇ ਸਾਹਮਣੇ ਆਏ ਸਨ, ਤਾਂ ਇੱਕ ਐਕਟਿਵਾ ਸਵਾਰ ਨੌਜਵਾਨ, ਜੋ ਕਿ ਗ੍ਰੇ ਕਲਰ ਦੀ ਐਕਟਿਵਾ ਸੀ, ਜਿਸ ਦਾ ਉਹਨਾਂ ਨੇ ਨੰਬਰ ਵੀ ਦੱਸਿਆ ਵਾ, ਕਿ ਉਸਨੇ ਉਹਨਾਂ ਕੋਲੋਂ ਮੋਬਾਇਲ ਫੋਨ ਖੋਹ ਕੇ ਮੌਕੇ ਤੋਂ ਫਰਾਰ ਹੋ ਗਿਆ। ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਅਨਨੋਨ ਦੇ ਖਿਲਾਫ ਇੱਕ 379 B2 ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਸੀ। ਜਦੋਂ ਅਸੀਂ ਇਸ ਚੀਜ਼ ਦੀ ਇਨਵੈਸਟੀਗੇਸ਼ਨ ਵਿੱਢੀ, ਤਾਂ ਅਸੀਂ ਜੋ ਇਸ ਖੋਹ ਦਾ ਅਸਲ ਦੋਸ਼ੀ ਸੀਗਾ, ਜਿਸ ਦਾ ਨਾਮ ਹਰਮਨਦੀਪ ਸਿੰਘ ਪੁੱਤਰ ਰਛਪਾਲ ਸਿੰਘ, ਜੋ ਕਿ ਵਾਸੀ ਐਸਕੋਰਟ ਐਵਨਿਊ ਵੇਰਕਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ। ਜਦੋਂ ਅਸੀਂ ਇਸ ਨੂੰ ਇਸ ਮੁਕੱਦਮੇ ਵਿੱਚ ਅਰੈਸਟ ਕੀਤਾ, ਤਾਂ ਉਸਨੇ ਆਪਣੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਜੋ ਵੀ ਫੋਨ ਉਹ ਅਲੱਗ-ਅਲੱਗ, ਜੋ ਕਿ ਇਹਨਾਂ ਨੇ ਪਹਿਲਾਂ ਵੀ ਕਈ ਜਗ੍ਹਾ ਵਾਰਦਾਤ ਕੀਤੀ ਹੈ, ਮਜੀਠਾ ਰੋਡ ਦੇ ਏਰੀਏ ਵਿੱਚ, ਸਿਵਲ ਲਾਈਨ ਦੇ ਏਰੀਏ ਦੇ ਵਿੱਚ, ਉਹ ਮੋਬਾਇਲ ਫੋਨ ਖੋਹ ਕਰਕੇ ਲਿਬਰਟੀ ਮਾਰਕੀਟ ਦੇ ਵਿੱਚ ਜੋ ਸੰਦੀਪ ਧਵਨ ਉਰਫ ਗੋਲਾ, ਉਸ ਦੀ ਦੁਕਾਨ 'ਤੇ 3500 ਰੁਪਏ ਦੇ ਵਿੱਚ ਮੋਬਾਇਲ ਵੇਚਦਾ ਵਾ, ਜੋ ਕਿ ਅੱਗੇ ਮੋਬਾਇਲਾਂ ਦੇ ਵਿੱਚ ਤਕਨੀਕੀ ਫੇਰ ਬਦਲ ਕਰਕੇ ਉਹਨਾਂ ਨੂੰ ਅੱਗੇ ਰੀਸੇਲ ਕਰਦਾ ਵਾ। ਜਦੋਂ ਸਾਡੀ ਪੁਲਿਸ ਪਾਰਟੀ ਨੇ ਦੋਸ਼ੀ ਸੰਦੀਪ ਧਵਨ ਉਰਫ ਗੋਲਾ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਜਦੋਂ ਉਸ 'ਤੇ ਦੁਕਾਨ 'ਤੇ ਰੇਡ ਕੀਤੀ, ਤਾਂ ਉੱਥੋਂ ਸਾਨੂੰ ਅਲੱਗ-ਅਲੱਗ ਚੋਰੀ ਦੇ, ਖੋਹ ਦੇ ਟੋਟਲ 21 ਮੋਬਾਇਲ ਫੋਨ ਬਰਾਮਦ ਹੋਏ ਹਨ, ਜਿਸ ਬਾਰੇ ਉਹ ਕੋਈ ਵੀ ਬਿੱਲ, ਕੋਈ ਵੀ ਬਾਕਸ ਜਾਂ ਕੋਈ ਵੀ ਸਬੂਤ ਆਪਣੀ ਮਾਲਕੀ ਦੇ ਪੇਸ਼ ਨਹੀਂ ਕਰ ਪਾਇਆ। ਜਿਸ ਤੋਂ ਬਾਅਦ ਅਸੀਂ ਇਸ ਦੋਸ਼ੀ ਨੂੰ 411 IPC, ਜੋ ਕਿ ਅਗਰ ਕੋਈ ਵੀ ਆਪਾਂ ਡਿਸਓਨੈਸਟਲੀ ਕੋਈ ਵੀ ਸਟੋਲਨ ਪ੍ਰਾਪਰਟੀ ਰਿਸੀਵ ਕਰਦੇ ਹਾਂ, ਜਿਸ ਦੇ ਤਹਿਤ ਇਸ ਮੁਕੱਦਮੇ ਵਿੱਚ ਵਾਧਾ ਕਰਕੇ ਮੇਨ ਦੋਸ਼ੀ ਹਰਮਨ ਤੇ ਇਸ ਦਾ ਜੋ ਦੁਕਾਨਦਾਰ ਜਿਸ ਨੇ ਮੋਬਾਇਲ ਫੋਨਾਂ ਦੀ ਖਰੀਦ ਕੀਤੀ ਸੀ, ਜਿਸ ਦਾ ਨਾਮ ਸੰਦੀਪ ਧਵਨ ਉਰਫ ਗੋਲਾ ਵਾ, ਦੋਨਾਂ ਨੂੰ ਅਰੈਸਟ ਕਰਕੇ ਇਸ ਮੁਕੱਦਮੇ ਦੇ ਵਿੱਚ ਟੋਟਲ 21 ਮੋਬਾਇਲ ਫੋਨਸ ਬਰਾਮਦ ਕੀਤੇ ਗਏ ਹਨ।
ਅੱਛਾ, ਜਿਹੜੇ 21 ਫੋਨ ਜਿਹੜੇ ਕੀਤੇ ਗਏ ਨੇ, ਕਿਹੜੇ ਕਿਹੜੇ ਫੋਨ, ਕਿੰਨੇ ਕੁ ਮਹਿੰਗੇ ਫੋਨ ਨੇ?
ਇਹ ਅਲੱਗ-ਅਲੱਗ ਨੇ ਜੀ, ਹਰ ਕਿਸਮ ਦਾ ਇਸ ਦੇ ਵਿੱਚ ਫੋਨ ਹੈ। ਸੈਮਸੰਗ ਦੇ ਨੇ, ਵੀਵੋ ਦੇ ਨੇ, M2 ਦੇ ਨੇ, ਆਈਫੋਨ ਹੈ। ਸੋ ਅਲੱਗ-ਅਲੱਗ ਕਿਸਮ ਦੇ ਜੋ ਵੀ ਮੋਬਾਇਲ ਫੋਨ ਇਹ ਖੋਹ ਕਰਦਾ ਸੀ, ਉਹ ਅੱਗੇ ਆ ਕੇ ਇਸ ਦੁਕਾਨਦਾਰ ਨੂੰ ਵੇਚਦਾ ਸੀ।
ਸਰ, ਇਹ ਪਹਿਲੀ ਵਾਰੀ ਵੇਖਿਆ ਕਿ ਜਿਹੜਾ ਚੋਰੀ ਦਾ ਮੋਬਾਈਲ ਹੈ, ਉਹਦਾ ਰੇਟ ਫਿਕਸ ਹੋਵੇ।
ਅੱਛਾ, ਕਿੰਨੀ ਦੇਰ ਤੋਂ ਇਹ ਖਰੀਦਾ ਖਰੀਦੀ ਦਾ ਕੰਮ ਕਰਦਾ ਪਿਆ ਸੀ?
ਉੱਦਾਂ ਤਾਂ ਚਲੋ ਰੇਟ ਫਿਕਸ ਹੁੰਦੇ ਆ ਵੱਖੋ ਵੱਖ ਆਈਟਮਾਂ ਦੇ, ਇਹਦੇ ਵਿੱਚ 3500 ਹੀ, ਹਰ ਮੋਬਾਈਲ 3500।
ਬਿਲਕੁਲ ਜੀ, ਜੋ ਦੋਸ਼ੀ ਨੇ ਆਪਣੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਉਹ ਮੋਬਾਇਲ ਫੋਨ ਜੋ ਵੀ ਖੋਹ ਕਰਦਾ ਸੀ, ਸਥਿਤੀ ਕੰਡੀਸ਼ਨ ਦੇ ਹਿਸਾਬ ਨਾਲ ਉਹ ਕਰੀਬ 3500 ਦੇ ਰੁਪਏ ਦੇ ਵਿੱਚ ਉਹ ਮੋਬਾਇਲ ਫੋਨ ਇਸ ਦੁਕਾਨਦਾਰ ਨੂੰ ਵੇਚਦਾ ਸੀ।
ਸਰ, ਕਿੰਨੇ ਕੁ ਸਮੇਂ ਤੋਂ ਲਗਾਤਾਰ ਇਹ ਚੱਲਦਾ ਆ ਰਿਹਾ ਸੀਗਾ ਇਹਨਾਂ ਦਾ ਇਸ ਤਰੀਕੇ ਨਾਲ?
ਜੋ ਇਸ ਦੇ ਖਿਲਾਫ ਇਸ ਤੋਂ ਪਹਿਲਾਂ ਇਸ ਦੇ ਖਿਲਾਫ ਕੋਈ ਹੋਰ ਮੁਕੱਦਮੇ ਦੇ ਵਿੱਚ ਅਰੈਸਟ ਤਾਂ ਨਹੀਂ ਪਈ, ਬਟ ਇਸਨੇ ਕਈ ਹੋਰ ਵਾਰਦਾਤਾਂ ਮੰਨੀਆਂ ਨੇ। ਸੋ ਅਸੀਂ ਜਿਹੜੇ ਮੋਬਾਇਲ ਫੋਨ 21 ਦੇ 21 ਰਿਕਵਰ ਕੀਤੇ ਨੇ, ਇਹਨਾਂ ਦਾ ਟੈਕਨੀਕਲੀ ਇਹਨਾਂ ਨੂੰ ਸਰਚ ਕਰਕੇ ਇਹਨਾਂ ਦੇ ਮਾਲਕਾਂ ਤੱਕ ਪਹੁੰਚਾਂਗੇ ਅਤੇ ਫਿਰ ਮਾਲਕਾਂ ਤੋਂ ਇਸ ਬਾਰੇ ਪੁੱਛਗਿੱਛ ਕੀਤੀ ਜਾਊਗੀ ਕਿ ਉਹਨਾਂ ਨੇ ਜਦੋਂ ਉਸ ਨਾਲ ਵਾਰਦਾਤ ਹੋਈ ਤਾਂ ਕਿਸ ਥਾਣੇ ਦੇ ਵਿੱਚ ਉਹਨਾਂ ਦਾ ਮੁਕੱਦਮਾ ਦਰਜ ਆ। ਸੋ ਉਹਨਾਂ ਮੁਕੱਦਮਿਆਂ ਦੇ ਵਿੱਚ ਵੀ ਅਸੀਂ ਇਸ ਦੋਸ਼ੀ ਨੂੰ ਨਾਮਜ਼ਦ ਕਰਾਂਗੇ ਅਤੇ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ ਕਿ ਕਿੰਨੇ ਪੁਰਾਣੀਆਂ ਵਾਰਦਾਤਾਂ ਦੇ ਵਿੱਚ ਇਹ ਪਿਆ ਹੋਇਆ ਸੀਗਾ।
ਦੋਸ਼ੀ ਦੀ ਉਮਰ ਤੇ ਦੋਸ਼ੀ ਦੀ ਉਮਰ ਕਿੰਨੀ ਸੀ? ਪੇਸ਼ਾ ਕੀ ਇਹਦਾ?
ਜੋ ਇਹ ਦੋਸ਼ੀ ਆ, ਇਹ ਵੈਸੇ ਤਾਂ ਨਸ਼ੇ ਦਾ ਆਦੀ ਆ, ਕੋਈ ਕੰਮ ਧੰਦਾ ਕੋਈ ਨਹੀਂ ਕਰਦਾ ਅਤੇ ਹਜੇ ਅਧੇੜ ਉਮਰ ਦਾ ਹੀ ਆ, 20 ਤੋਂ 25 ਸਾਲ ਦੇ ਵਿਚਾਲੇ ਇਸ ਦੀ ਉਮਰ ਹੈ ਜੀ।
ਸਰ, ਲੱਗਦਾ ਕਿ ਇਹਦੇ ਵੱਲੋਂ ਚੋਰੀ ਦੇ ਮੋਬਾਈਲ ਕੁਝ ਵੇਚੇ ਵੀ ਗਏ ਨੇ ਲੋਕਾਂ ਨੂੰ ਉੱਥੇ?
ਬਿਲਕੁਲ ਜੀ, ਹੋ ਸਕਦਾ ਵਾ, ਇਹ ਹਜੇ ਇਨਵੈਸਟੀਗੇਸ਼ਨ ਦਾ ਮੁੱਦਾ ਵਾ। ਜੋ ਦੋਨੇ ਦੋਸ਼ੀ ਨੇ ਇਸ ਮੁਕੱਦਮੇ ਦੇ, ਉਹਨਾਂ ਤੋਂ ਡਿਟੇਲ ਦੇ ਵਿੱਚ ਹੁਣ ਰਿਮਾਂਡ ਲਿਆ ਗਿਆ ਵਾ ਅਤੇ ਰਿਮਾਂਡ ਦੌਰਾਨ ਇਹਨਾਂ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਊਗੀ ਅਤੇ ਸਾਨੂੰ ਪੂਰੀ ਉਮੀਦ ਆ ਕਿ ਹੋਰ ਵੀ ਰਿਕਵਰੀ ਹੋ ਸਕਦੀ ਆ ਅਤੇ ਹੋਰ ਵੀ ਕਈ ਵਾਰਦਾਤਾਂ ਜੋ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ, ਜੋ ਹਰਮਨ ਵੱਲੋਂ ਕੀਤੀਆਂ ਗਈਆਂ ਨੇ, ਉਹਨਾਂ ਦਾ ਖੁਲਾਸਾ ਵੀ ਹੋ ਸਕਦਾ ਵਾ।
ਸਰ, ਦੁਕਾਨਦਾਰਾਂ ਦੇ ਵੱਲੋਂ ਮਾਫੀ ਮੰਗੀ ਗਈ ਹੈ ਤੇ ਉਹਨਾਂ ਨੂੰ ਕੀ, ਹੋਰ ਦੁਕਾਨਦਾਰਾਂ ਨੂੰ ਕੀ ਅਪੀਲ ਆ?
ਅੱਜ ਇਸੇ ਮੁਕੱਦਮੇ ਦੇ ਸੰਬੰਧ ਵਿੱਚ ਅਸੀਂ ਜੋ ਦੋਸ਼ੀ ਦੁਕਾਨਦਾਰ ਆ, ਉਸਨੇ ਪਰਿਵਾਰ ਨੂੰ ਕੱਲ੍ਹ ਉਹਨਾਂ ਨੂੰ ਪ੍ਰੂਫ ਦੇ ਤਹਿਤ ਦਿਖਾਇਆ ਸੀ ਕਿ ਆਹ ਮੋਬਾਇਲ ਫੋਨ ਨੇ ਜੋ ਇਸ ਇਸ ਜਗ੍ਹਾ ਤੋਂ ਖੋਹ ਕੀਤੇ ਗਏ ਨੇ। ਉਹਨਾਂ ਨੂੰ ਜਿਸ ਮਦਈ ਹੈ, ਜਿਨ੍ਹਾਂ ਦੇ ਮੋਬਾਇਲ ਫੋਨ ਖੋਹ ਕੀਤੇ ਗਏ ਨੇ, ਉਹਨਾਂ ਨਾਲ ਵੀ ਮਿਲਾਇਆ ਗਿਆ ਸੀ। ਉਹਨਾਂ ਨੂੰ ਫੋਟੋਗ੍ਰਾਫੀ ਵੀਡੀਓ ਵੀ ਦਿਖਾਈ ਗਈ ਸੀ ਕਿ ਜਿਸ ਜਿਸ ਜਗ੍ਹਾ ਜਾ ਕੇ ਹਰਮਨ ਨੇ ਮੋਬਾਇਲ ਫੋਨ ਖੋਹ ਕਰਕੇ ਉਸ ਨੂੰ ਦਿੱਤੇ ਹਨ। ਪਰਿਵਾਰ ਸਾਡੇ ਨਾਲ ਪੂਰਾ ਕੱਲ੍ਹ ਸਹਿਮਤ ਸੀ, ਬਟ ਅੱਜ ਕਿਸੇ ਪ੍ਰਧਾਨ ਵੱਲੋਂ ਜਾਂ ਕਿਸੇ ਵੱਲੋਂ ਅਫਵਾਹ ਫੈਲਾਈ ਗਈ ਦੁਕਾਨਦਾਰਾਂ ਦੇ ਵਿੱਚ ਕਿ ਪੁਲਿਸ ਵੱਲੋਂ ਗਲਤ ਪਰਚਾ ਕੀਤਾ ਜਾ ਰਿਹਾ, ਪੁਲਿਸ ਵੱਲੋਂ ਵਧੀਕੀ ਕੀਤੀ ਜਾ ਰਹੀ ਹੈ ਜਾਂ ਹੋਰ ਧਾਰਾਵਾਂ ਦੇ ਤਹਿਤ ਕੋਈ ਨਸ਼ੇ ਦੇ ਪਰਚੇ ਦਰਜ ਕੀਤੇ ਜਾ ਰਹੇ ਨੇ। ਸੋ ਇਹਨਾਂ ਅਫਵਾਹਾਂ ਨੂੰ ਚੱਲਦੇ ਅੱਜ ਦੁਕਾਨਦਾਰ ਇਕੱਠੇ ਹੋ ਕੇ ਰੇਲਵੇ ਸਟੇਸ਼ਨ ਸਾਹਮਣੇ ਉਹਨਾਂ ਨੇ ਰੋਡ ਵੀ ਬਲੋਕ ਕੀਤਾ ਸੀ। ਜਦੋਂ ਅਸੀਂ ਦੁਕਾਨਦਾਰਾਂ ਨੂੰ ਜਾ ਕੇ ਸੱਚਾਈ ਦੱਸੀ ਤਾਂ ਉਹ ਵੀ ਸਾਡੇ ਨਾਲ ਸਹਿਮਤ ਹੋਏ ਅਤੇ ਜਿਨ੍ਹਾਂ ਵੱਲੋਂ ਅਫਵਾਹ ਫੈਲਾਈ ਗਈ ਸੀ ਜਾਂ ਧਰਨਾ ਲਾਇਆ ਗਿਆ ਸੀ, ਕਿਉਂਕਿ ਧਰਨਾ ਕਿਸੇ ਪੁਲਿਸ ਦੀ ਪਰਮਿਸ਼ਨ ਤੋਂ ਬਿਨਾਂ ਰੋਡ ਬਲੋਕ ਕਰਨਾ ਵੀ ਇੱਕ ਤਰ੍ਹਾਂ ਨਾਲ ਕਾਨੂੰਨੀ ਜੁਰਮ ਆ। ਤੁਹਾਡੇ ਖਿਲਾਫ ਲੋਕਾਂ ਨੂੰ ਆਵਾਜਾਈ ਰੋਕਣ ਲਈ, ਟ੍ਰੈਫਿਕ ਦੀ ਵਿਵਸਥਾ ਨੂੰ ਖਰਾਬ ਕਰਨ ਲਈ ਤੁਹਾਡੇ ਖਿਲਾਫ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਉਹ ਦੁਕਾਨਦਾਰ ਸਾਡੇ ਕੋਲ ਆਏ ਨੇ, ਉਹਨਾਂ ਨੇ ਲਿਖਤੀ ਦੇ ਵਿੱਚ ਮਾਫੀਨਾਮਾ ਹੀ ਮੰਗਿਆ ਕਿ ਗਲਤੀ ਨਾਲ ਸਾਨੂੰ ਕਿਸੇ ਨੇ ਅਫਵਾਹ ਫੈਲਾਈ, ਜਿਸ ਕਾਰਨ ਅਸੀਂ ਉਸ ਦੀਆਂ ਗੱਲਾਂ ਵਿੱਚ ਆ ਕੇ ਇਹ ਕਦਮ ਚੱਕਿਆ ਸੀ, ਬਟ ਉਹ ਪੁਲਿਸ ਦੀ ਕਾਰਵਾਈ ਨਾਲ ਹੁਣ ਪੂਰੇ ਸਹਿਮਤ ਹਨ ਅਤੇ ਉਹਨਾਂ ਨੇ ਸਾਨੂੰ ਪ੍ਰੋਮਿਸ ਵੀ ਕੀਤਾ ਕਿ ਅੱਗੇ ਤੋਂ ਅਸੀਂ ਦੁਕਾਨਦਾਰ ਸਾਰੇ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ ਕਿ ਬਿਨਾਂ ਬਿੱਲ ਤੋਂ, ਬਿਨਾਂ ਬਾਕਸ ਤੋਂ ਅਸੀਂ ਕੋਈ ਮੋਬਾਇਲ ਨਹੀਂ ਖਰੀਦਾਂਗੇ। ਅਤੇ ਮੈਂ ਦੁਕਾਨਦਾਰਾਂ ਨੂੰ ਇਹ ਦੱਸਣਾ ਵੀ ਚਾਹੁੰਦਾ ਵਾਂ ਕਿ ਅਗਰ ਤੁਸੀਂ ਕੋਈ ਵੀ ਸਟੋਲਨ ਜਾਂ ਖੋਹ ਕੀਤੀ ਜਾਂ ਚੋਰੀ ਕੀਤੀ ਪ੍ਰੋਪਰਟੀ ਰਿਸੀਵ ਕਰਦੇ ਹੋ ਤਾਂ ਤੁਸੀਂ ਵੀ IPC ਦੀ ਧਾਰਾ 411 ਦੇ ਤਹਿਤ ਦੋਸ਼ੀ ਮੰਨੇ ਜਾਂਦੇ ਹੋ। ਇਸ ਕਰਕੇ ਅਗਰ ਤੁਸੀਂ ਕੋਈ ਵੀ ਇਹੋ ਜਿਹੀ ਪ੍ਰੋਪਰਟੀ ਤੁਹਾਡੇ ਕੋਲੋਂ ਬਰਾਮਦ ਹੁੰਦੀ ਆ, ਤਾਂ ਤੁਹਾਡੀ ਵੀ ਉਸ ਮੁਕੱਦਮੇ ਦੇ ਵਿੱਚ 411 ਦਾ ਵਾਧਾ ਕਰਕੇ ਉਸ ਦੇ ਵਿੱਚ ਅਰੈਸਟ ਪਊਗੀ। ਇਸ ਲਈ ਅੱਗੇ ਤੋਂ ਅਗਰ ਕੋਈ ਫੋਨ ਤੁਸੀਂ ਰਿਸੀਵ ਕਰਨਾ, ਕੋਈ ਸੈਕਿੰਡ ਹੈਂਡ ਫੋਨ ਲੈਣਾ, ਤਾਂ ਪਹਿਲਾਂ ਤਾਂ ਮਾਲਕ ਕੋਲੋਂ ਉਸ ਚੀਜ਼ ਦਾ ਬਿੱਲ ਲਓ, ਨਾਲ ਉਸ ਦਾ ਬਾਕਸ ਲਓ, ਉਸ ਤੋਂ ਬਾਅਦ ਵੈਰੀਫਾਈ ਕਰਨ ਤੋਂ ਬਾਅਦ ਹੀ ਕੋਈ ਚੀਜ਼ ਖਰੀਦੋ।
ਠੀਕ ਹੈ।
Thank you.